ਜਲੰਧਰ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਦੀ ਦੌੜ ਵਿੱਚ ਸ਼ੁਰੂਆਤ ਹੋ ਗਈ ਹੈ। ਜਲੰਧਰ ਦੇ ਇਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕੀ, ਲੋਕ ਸਭਾ ਮੈਂਬਰ ਦੀ ਇੱਕ ਵੋਟ ਸ਼ਾਮਲ ਹੋਣ ਨਾਲ ਬਾਈ ਬਾਈ ਮੈਂਬਰਾਂ ਦੀ ਇਹ ਵਿੱਚੋਂ ਚੋਣ ਹੋਣੀ ਆ ਜ਼ਿਲ੍ਹਾ ਪ੍ਰੀਸ਼ਦ ਲਈ। ਆਮ ਆਦਮੀ ਪਾਰਟੀ ਦੇ ਦਸ, ਕਾਂਗਰਸ ਦੇ ਸੱਤ, ਬਸਪਾ ਦਾ ਤਿੰਨ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਮੈਂਬਰ ਹੈ। ਆਓ ਅੱਜ ਇਸ ਨੂੰ ਲੈ ਕੇ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਦੋਸਤੋ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online ਚੈਨਲ ਅਤੇ ਫੇਸਬੁੱਕ ਪੇਜ। ਆਓ ਗੱਲ ਕਰਦੇ ਹਾਂ ਕਿ ਜਲੰਧਰ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਲਈ ਦੌੜ ਸ਼ੁਰੂ ਹੋ ਗਈ ਹੈ। ਇਸ ਦੌੜ ਦੇ ਵਿੱਚ ਜਿੱਥੇ ਸਾਰਿਆਂ ਨਾਲੋਂ ਵੱਧ ਸੀਟਾਂ ਦਸ ਆਮ ਆਦਮੀ ਪਾਰਟੀ ਲੈ ਕੇ ਗਈ ਹੈ, ਉੱਥੇ ਆਦਮਪੁਰ ਦੇ ਵਿੱਚ ਚਾਰ, ਕਰਤਾਰਪੁਰ ਵਿੱਚ ਤਿੰਨ, ਜਲੰਧਰ ਕੈਂਟ ਵਿੱਚ ਦੋ ਅਤੇ ਹਲਕਾ ਨਕੋਦਰ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਟੋਟਲ ਦਸ, ਜਦੋਂ ਕਿ ਕਾਂਗਰਸ ਦੇ ਸੱਤ, ਬਸਪਾ ਦੇ ਤਿੰਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ। ਹੁਣ ਜੇ ਦੇਖਿਆ ਜਾਵੇ, ਜੇ ਸੱਤਾ ਧਿਰ ਚੇਅਰਮੈਨੀ ਲਈ ਕੋਸ਼ਿਸ਼ ਕਰਦੀ ਹੈ ਤੇ ਉਸ ਨੂੰ ਬਾਰਾਂ ਮੈਂਬਰਾਂ ਦੀ ਲੋੜ ਹੈ। ਬਾਰਾਂ ਮੈਂਬਰ ਉਹਨਾਂ ਕੋਲ ਕੁੱਲ ਦਸ ਨੇ, ਦੋ ਮੈਂਬਰ ਕਿਹੜਾ ਲੈ ਕੇ ਆਉਂਦੇ ਨੇ ਇਹ ਆਉਣ ਵਾਲੇ ਸਮੇਂ ਨੇ ਦੱਸਣਾ। ਜੇ ਇਹ ਦੇਖ ਲਿਆ ਜਾਵੇ ਵੀ ਇੱਕ ਪਾਸੇ ਆਮ ਆਦਮੀ ਪਾਰਟੀ ਚੇਅਰਮੈਨੀ ਦਾ ਦਾਅਵਾ ਕਰਦੀ ਹੈ, ਦੂਸਰੇ ਪਾਸੇ ਕਾਂਗਰਸ ਕਿਵੇਂ ਇਸ ਅੰਕੜੇ ਤੱਕ ਪਹੁੰਚੂਗੀ, ਆਓ ਇਹਦੇ ਬਾਰੇ ਵੀ ਆਪਾਂ ਚਰਚਾ ਕਰ ਲੈਂਦੇ ਹਾਂ ਕਿ ਕਾਂਗਰਸ ਦੇ ਸੱਤ, ਅਗਰ ਉਹਨਾਂ ਦਾ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਹੋ ਜਾਂਦਾ ਹੈ, ਤਿੰਨ ਕਾਂਗਰਸ ਦੇ ਨਾਲ ਰਲ ਜਾਣ ਨਾਲ ਇਹ ਅੰਕੜਾ ਦਸ ਹੋ ਜਾਂਦਾ ਹੈ। ਲੋਕ ਸਭਾ ਦੇ ਚਰਨਜੀਤ ਸਿੰਘ ਚੰਨੀ ਜੋ ਕਾਂਗਰਸ ਦੇ ਨੇ, ਉਹਨਾਂ ਸਣੇ ਇਹ ਅੰਕੜਾ ਗਿਆਰਾਂ ਹੋ ਜਾਂਦਾ ਹੈ। ਇੱਕ ਮੈਂਬਰ ਦੀ ਕਾਂਗਰਸ ਨੂੰ ਵੀ ਜ਼ਰੂਰਤ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੂੰ ਆਪਣੇ ਨਾਲ ਰਲਾਉਣ ਵਿੱਚ ਕਾਮਯਾਬ ਹੋ ਜਾਂਦੇ ਨੇ। ਜੇ ਇਸ ਤਰ੍ਹਾਂ ਗੇਮ ਬਣਦੀ ਹੈ ਤੇ ਫਿਰ ਚੇਅਰਮੈਨੀ ਕਾਂਗਰਸ ਲੈ ਜਾਂਦੀ ਹੈ, ਵਾਈਸ ਚੇਅਰਮੈਨੀ ਲਈ ਬਸਪਾ ਨੂੰ ਵੀ ਸਹਿਮਤ ਕਰ ਸਕਦੀ ਹੈ ਕਾਂਗਰਸ। ਤੇ ਆਓ ਆਮ ਆਦਮੀ ਪਾਰਟੀ ਦੀ ਹੁਣ ਇਹ ਗੱਲ ਕਰ ਲੈਂਦੇ ਹਾਂ, ਉਹ ਚਾਰ ਆਗੂ ਕਿਹੜੇ ਚਾਹੁੰਦੇ ਆ ਕਿ ਮੇਰੇ ਹਲਕੇ ਦੇ ਵਿੱਚ ਚੇਅਰਮੈਨੀ ਆ ਜਾਵੇ। ਉਹਨਾਂ ਵਿੱਚ ਆਦਮਪੁਰ ਤੋਂ ਨੇ ਪਵਨ ਕੁਮਾਰ ਟੀਨੂ, ਆਦਮਪੁਰ ਤੋਂ ਹਲਕਾ ਇੰਚਾਰਜ ਨੇ, ਕਰਤਾਰਪੁਰ ਤੋਂ ਸਾਬਕਾ ਮੰਤਰੀ ਅਤੇ ਵਿਧਾਇਕ ਬਲਕਾਰ ਸਿੰਘ ਨੇ। ਜੇ ਕੈਂਟ ਦੀ ਗੱਲ ਕਰੀਏ, ਇੱਥੋਂ ਇੰਚਾਰਜ ਨੇ ਹਲਕੇ ਦੇ ਰਾਜਵਿੰਦਰ ਕੌਰ ਥਿਆੜਾ, ਜਿਨ੍ਹਾਂ ਦੇ ਕੋਲ ਦੋ ਮੈਂਬਰ ਨੇ। ਆਖਰ ਦੇ ਵਿੱਚ ਗੱਲ ਕਰ ਲੈਂਦੇ ਹਾਂ ਹਲਕਾ ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰ ਮਾਨ। ਬੀਬੀ ਮਾਨ ਕੋਲ ਇੱਕੋ ਮੈਂਬਰ ਹੈ ਔਰ ਇੱਕੋ ਹੀ ਮੈਂਬਰ ਦਰਸ਼ਨ ਸਿੰਘ ਟਾਹਲੀ। ਇਹ ਤੀਸਰੀ ਵਾਰ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਏ ਨੇ। ਪਹਿਲਾਂ ਉਹਨਾਂ ਨੇ ਵੀਹ ਸੌ ਤੇਰਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ, ਦੂਸਰੀ ਵਾਰੀ ਉਹ ਦੋ ਹਜ਼ਾਰ ਅਠਾਰਾਂ ਵਿੱਚ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਉਂਦੇ ਨੇ। ਲਗਾਤਾਰ ਉਹਨਾਂ ਨੇ ਦੋ ਵਾਰ ਕਾਂਗਰਸ ਦੇ ਵਿੱਚੋਂ ਇਹ ਮੈਂਬਰੀ ਜਿੱਤੀ ਹੈ ਔਰ ਵਾਈਸ ਚੇਅਰਮੈਨ ਦੇ ਅਹੁਦੇ ਤੇ ਰਹਿ ਚੁੱਕੇ ਨੇ। ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਦਰਸ਼ਨ ਸਿੰਘ ਟਾਹਲੀ ਤੀਸਰੀ ਵਾਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਨੇ। ਉਹਨਾਂ ਨੂੰ ਲੈ ਕੇ ਜੇ ਉਹਨਾਂ ਦੀ ਸੀਨੀਅਰਤਾ ਨੂੰ ਦੇਖਿਆ ਜਾਵੇ, ਜਿਸ ਤਰ੍ਹਾਂ ਇਹਨਾਂ ਚੌਹਾਂ ਆਗੂਆਂ ਦੇ ਵਿਚਕਾਰ ਇਹ ਮੁਕਾਬਲੇਬਾਜ਼ੀ ਆ, ਉਸ ਨੂੰ ਲੈ ਕੇ ਜਿੱਧਰ ਵੀ ਹਲਕਿਆਂ ਦੇ ਇੰਚਾਰਜ ਜਾਂ ਦੋ ਵਿਧਾਇਕ ਜਿੱਧਰ ਵੀ ਧੜਾ ਭਾਰੀ ਪੈ ਗਿਆ, ਉੱਧਰ ਇਹ ਚੇਅਰਮੈਨੀ ਜਿਹੜੀ ਆ ਆ ਸਕਦੀ ਹੈ। ਇੱਥੇ ਇਹ ਵੀ ਜ਼ਰੂਰੀ ਆ ਕਿ ਜਿਹੜਾ ਮੈਂਬਰ ਦੋ ਮੈਂਬਰ ਬਾਹਰੀ ਪਾਰਟੀਆਂ ਚੋਂ ਲਿਆਉਣ 'ਚ ਕਾਮਯਾਬ ਹੋ ਜਾਂਦਾ, ਉਹ ਵੀ ਕਾਮਯਾਬੀ ਵੱਲ ਵੱਧ ਸਕਦਾ ਹੈ। ਸਾਡੇ ਕੋਲ ਜਿਵੇਂ ਜਾਣਕਾਰੀ ਆ ਕਿ ਹੋ ਸਕਦਾ ਕਿ ਅਗਰ ਜੇ ਦੋਵੇਂ ਬੀਬੀਆਂ ਇਸ ਇਲੈਕਸ਼ਨ ਨੂੰ ਲੈ ਕੇ ਇਕੱਠੀਆਂ ਹੋ ਜਾਂਦੀਆਂ ਤੇ ਫਿਰ ਇਹ ਕਹਿ ਸਕਦੇ ਹਾਂ ਵੀ ਇਹ ਧੜੇ ਦੇ ਵਿੱਚ ਦੋ ਜਿਹੜੇ ਆ ਆਗੂ ਇਕੱਠੇ ਹੋ ਜਾਂਦੇ ਆ। ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜੇ ਦੋ ਮੈਂਬਰਾਂ ਦੀ ਲੋੜ ਹੈ ਆਮ ਆਦਮੀ ਪਾਰਟੀ ਨੂੰ, ਉਹ ਬਸਪਾ ਚੋਂ ਆਉਂਦੇ ਨੇ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਮੈਂਬਰ ਇਹ ਲੈ ਆਉਂਦੇ ਨੇ। ਇਹ ਖਿੱਚੋਤਾਣ ਜਿਹੜੀ ਆ ਉਸ ਸਮੇਂ ਤੱਕ ਬਣੀ ਰਹਿਣੀ ਹੈ ਜਦੋਂ ਤੱਕ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਚੁਣੇ ਜਾਣ ਦੀ ਜਿਹੜੀ ਕਵਾਇਦ ਹੈ, ਜਦੋਂ ਤੱਕ ਇਹ ਪੂਰੀ ਨਹੀਂ ਹੁੰਦੀ। ਇਸ ਗੱਲ ਵਿੱਚ ਕੋਈ ਦੋ ਰਹਿਮਾ ਨਹੀਂ ਕਿ ਦਰਸ਼ਨ ਸਿੰਘ ਟਾਹਲੀ ਆਮ ਆਦਮੀ ਪਾਰਟੀ ਵਿੱਚ ਸੀਨੀਅਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵਾਈਸ ਚੇਅਰਮੈਨ ਬਣ ਚੁੱਕੇ ਆ, ਤਜਰਬੇਕਾਰ ਹੈ। ਅਗਰ ਪਾਰਟੀ ਉਹਨਾਂ ਤੇ ਇਹ ਦਾਅ ਖੇਲਦੀ ਹੈ ਫਿਰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਇਸ ਮੁਕਾਬਲੇਬਾਜ਼ੀ ਦੇ ਵਿੱਚ ਸ਼ੁਰੂਆਤ ਕੀਤੀ ਹੈ, ਉਹ ਇਸ ਕੰਮ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਹਲਕਾ ਨਕੋਦਰ ਦੇ ਹਿੱਸੇ ਚੇਅਰਮੈਨੀ ਆ ਜਾਂਦੀ ਹੈ। ਤੇ ਇਹ ਸਿਆਸੀ ਤੌਰ ਤੇ ਵੀ ਇੱਕ ਮਜ਼ਬੂਤੀ ਵਾਲੀ ਗੱਲ ਹੈ, ਸੰਗਠਨ ਤੌਰ ਤੇ ਵੀ ਮਜ਼ਬੂਤੀ ਵਾਲੀ ਗੱਲ ਹੈ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹ ਕਿਹੜੇ ਹਲਕੇ ਨੂੰ ਮਾਣ ਹਾਸਲ ਹੁੰਦਾ, ਕਿਹੜੇ ਲੀਡਰ ਦਾ ਗੁਣਾ ਜਿਹੜਾ ਉਹ ਵੱਧ ਪੈਂਦਾ। ਹਾਈ ਕਮਾਂਡ ਨੇ ਇਸ ਨੂੰ ਲੈ ਕੇ ਦੇਖਣਾ। ਇਹ ਵੀ ਇੱਥੇ ਗੱਲ ਕਰਨੀ ਬਣਦੀ ਹੈ ਕਿ ਜਿੰਨਾ ਚਿਰ ਬਾਰਾਂ ਮੈਂਬਰ ਇੱਕ ਪਾਸੇ ਹੋ ਨਹੀਂ ਜਾਂਦੇ, ਉਨਾ ਚਿਰ ਵੀ ਹੋ ਸਕਦਾ ਵੀ ਸੱਤਾ ਧਿਰ ਇਸ ਚੋਣ ਨੂੰ ਲੰਬਾ ਕਰ ਸਕਦੀ ਹੈ, ਕਿਉਂਕਿ ਇਹ ਆਮ ਹੀ ਗੱਲ ਅੱਜ ਕੱਲ੍ਹ ਹੈ ਕਿ ਸੱਤਾ ਧਿਰ ਦੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਸਾਡੀਆਂ ਵੱਧ ਤੋਂ ਵੱਧ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਆ ਉਹ ਚੇਅਰਮੈਨੀਆਂ ਬਣਨ। ਤੇ ਅੱਜ ਜਲੰਧਰ ਵਿੱਚ ਜਿਵੇਂ ਜਲੰਧਰ ਸੈਂਟਰਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਕਾਂਗਰਸ ਦੇ ਕੌਂਸਲਰ ਜਿਹੜੇ ਆ ਉਹ ਪਾਰਟੀ ਨੂੰ ਛੱਡ ਕੇ ਆਉਣ ਦੀਆਂ ਖਬਰਾਂ ਆ, ਇਸੇ ਤਰ੍ਹਾਂ ਇਹ ਸੁਭਾਵਿਕ ਹੈ ਕਿ ਦੂਜੀਆਂ ਪਾਰਟੀਆਂ ਦੇ ਜਿਹੜੇ ਉਹ ਮੈਂਬਰ ਆ ਉਹ ਇਸ ਇਲੈਕਸ਼ਨ ਦੇ ਵਿੱਚ ਕਈ ਵਾਰ ਜਿਹੜੇ ਆ ਉਹ ਅੰਦਰ ਖਾਤੇ ਵੋਟ ਪਾ ਜਾਂਦੇ ਆ। ਹੁਣ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੋ ਮੈਂਬਰ ਲਿਆਉਣ ਲਈ ਵਾਈਸ ਚੇਅਰਮੈਨੀ ਕਿਸੇ ਦੂਸਰੀ ਪਾਰਟੀ ਨੂੰ ਵੀ ਦੇ ਸਕਦੀ ਆ, ਅਜਿਹੀ ਸਥਿਤੀ ਵੀ ਬਣ ਸਕਦੀ ਆ। ਇਹ ਆਉਣ ਵਾਲੇ ਸਮੇਂ ਨੇ ਦੱਸਣਾ। ਫਿਲਹਾਲ ਇਹੀ ਕਿਹਾ ਜਾ ਸਕਦਾ ਕਿ ਜਲੰਧਰ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਨੂੰ ਲੈ ਕੇ ਦੌੜ ਪਹਿਲਾਂ ਇਹਨਾਂ ਆਗੂਆਂ ਦੇ ਵਿਚਕਾਰ ਸ਼ੁਰੂ ਹੋਈ ਆ। ਇਹਨਾਂ ਆਗੂਆਂ ਨੇ ਇਸ ਦੌੜ ਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਦੋ ਮੈਂਬਰ ਬਾਹਰੀ ਪਾਰਟੀਆਂ ਦੇ ਲੈ ਕੇ ਆਉਣ ਦੀ ਕਵਾਇਦ ਸ਼ੁਰੂ ਹੋ ਗਈ ਹੈ, ਉੱਥੇ ਆਪਸ ਵਿੱਚ ਵੀ ਜਿਹੜੀ ਆ ਉਹ ਇਹ ਕਹਿ ਸਕਦੇ ਆ ਇੱਕ ਦੂਸਰੇ ਦਾ ਸਹਿਯੋਗ ਕਰਨ ਦੇ ਜਿਹੜੇ ਵਾਅਦੇ ਹੋ ਰਹੇ ਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਆਪਾਂ ਜ਼ਿਲ੍ਹਾ ਜਲੰਧਰ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਨੂੰ ਲੈ ਕੇ ਚਰਚਾ ਕੀਤੀ ਹੈ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਕਰਨਾ ਦੋਸਤੋ ਨਾ ਭੁੱਲਣਾ, ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਤੁਸੀਂ ਇਸ ਚੋਣ ਬਾਰੇ ਕੀ ਰਾਏ ਰੱਖਦੇ ਆ, ਕਮੈਂਟ ਬਾਕਸ ਦੇ ਵਿੱਚ ਸਾਡੇ ਵਿੱਚ ਰਾਏ ਦੇ ਸਕਦੇ ਹੋ ਕਿ ਜਿਹੜੀ ਆਪਾਂ ਇੱਥੇ ਚਰਚਾ ਕੀਤੀ ਆ ਅਜਿਹਾ ਹੋ ਸਕਦਾ ਜਾਂ ਕੋਈ ਹੋਰ ਵੀ ਜਿਹੜਾ ਆ ਉਹ ਨੀਤੀ ਅਖਤਿਆਰ ਹੋ ਸਕਦੀ ਹੈ। ਇਹਦੇ ਬਾਰੇ ਜ਼ਰੂਰ ਆਪਣੀ ਰਾਏ ਦਿਓ।
ਅੱਜ ਲਈ ਇੰਨਾ ਹੀ। ਕੱਲ੍ਹ ਤੁਹਾਡੇ ਲਈ ਇੱਕ ਨਵਾਂ ਮੁੱਦਾ ਹੋਰ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ।